ਇਸ ਵਕਤ ਦਾ ਸਿੰਘੂ ਬਾਰਡਰ ਤੇ ਆ ਤੇ ਤਕਰੀਬਨ ਸਮਾਂ ਨੌਂ ਦਾ ਹੋ ਚੁੱਕਾ ਹੈ ਤੇ ਇਸ ਵਕਤ ਵੀ ਸਿੰਘੂ ਬਾਰਡਰ ਤੇ ਹਰਿਆਣੇ ਦੇ ਜਿਹੜੀ ਪੁਲਿਸ ਵੱਲੋਂ, ਫੌਜ ਵੱਲੋਂ ਲਗਾਤਾਰ ਬੰਬਾਰੀ ਹੋ ਰਹੀ ਹੈ, ਰਹਿ ਰਹਿ ਕੇ ਬੰਬਾਰੀ ਕੀਤੀ ਜਾ ਰਹੀ ਹੈ। ਜਦੋਂ ਜਦੋਂ ਹੀ ਕਿਸਾਨ ਆਪਣਾ ਅੱਗੇ ਜਾਣ ਦੀ ਕੋਸ਼ਿਸ਼ ਕਰਦੇ ਆ, ਬੈਰੀਅਰ ਤੋੜਨ ਦੀ ਕੋਸ਼ਿਸ਼ ਕਰਦੇ ਆ, ਤਾਂ ਲਗਾਤਾਰ ਬੰਬਾਰੀ ਉਧਰੋਂ ਅੱਥਰੂ ਗੈਸ ਦੇ ਗੋਲੇ ਸੱਟੇ ਜਾਂਦੇ ਹਨ ਤੇ ਹਜੇ ਤੱਕ ਵੀ ਜਿਉਂ ਦੀ ਤਿਉਂ ਬਰਕਰਾਰ ਨੇ। ਤੇ ਕਿਸਾਨ ਵੀਰ ਜਿਹੜੇ ਗੋਲੀ ਆਉਂਦੀ ਹੈ, ਬੰਬ ਆਉਂਦਾ, ਉਸ ਤੇ ਗਿੱਲੀਆਂ ਬੋਰੀਆਂ ਲੈ ਕੇ ਇਸ ਵਕਤ ਵੀ ਡਟੇ ਹੋਏ ਨੇ। ਉਹ ਗਿੱਲੀਆਂ ਬੋਰੀਆਂ ਨਾਲ ਢੱਕ ਦਿੰਦੇ ਨੇ, ਪਰ ਉਸ ਦਾ ਅਸਰ ਫਿਲਹਾਲ ਬਹੁਤ ਜ਼ਿਆਦਾ ਹੈ। ਉਹ ਜਿਹੜੀ ਕਿ ਜਲਨ ਹੋਣ ਕਰਕੇ, ਅੱਖਾਂ 'ਚੋਂ ਹੰਝੂ ਆਉਣ ਕਰਕੇ ਕਿਸਾਨ ਇੱਕ ਵਾਰ ਪਿੱਛੇ ਆ ਜਾਂਦੇ ਨੇ, ਪਰ ਫਿਰ ਵੀ ਜਿਹੜੀ ਇਹ ਬੰਬਾਰੀ ਆ ਲਗਾਤਾਰ ਰੁਕਣੀ, ਰੁਕ ਰੁਕ ਕੇ ਕੁਝ ਮਿੰਟ ਰੁਕਦੀ ਹੈ, ਪਰ ਫਿਰ ਲਗਾਤਾਰ ਚਾਲੂ ਹੋ ਜਾਂਦੀ ਹੈ।
ਇਸ ਵਕਤ ਵੀ ਜਿਹੜੇ ਰਾਤ ਨੂੰ ਪੌਣੇ ਨੌਂ ਦੇ ਕਰੀਬ ਜਿਹੜੀ ਅੱਥਰੂ ਗੈਸ ਦੇ ਗੋਲੇ ਤੇ ਹੋਰ ਜਿਹੜੀ ਸ਼ੈਲਿੰਗ ਆ ਲਗਾਤਾਰ ਜਾਰੀ ਹੈ। ਤੁਸੀਂ ਵੇਖੋ ਕੀ ਮਾਹੌਲ ਆ, ਨੌਜਵਾਨ ਬੋਰੀਆਂ ਲੈ ਕੇ ਤਿਆਰ ਖੜੇ ਆ, ਵੀਰ ਉਦੋਂ ਹੀ ਬੋਰੀਆਂ ਸੁੱਟ ਲੈਂਦੇ ਆ। ਅਵਤਾਰ ਵੀਰੇ ਖਿਆਲ ਰੱਖਿਓ ਅਗਲੇ ਪਾਸੇ ਉਧਰੋਂ ਜਦੋਂ ਉੱਪਰ ਡਿੱਗਦਾ।
ਜਾਣਾ ਕਰੋ ਬੋਰੀ ਨਾਲ।
ਹਾਂ, ਤੇ
ਉਦੋਂ ਉੱਥੀ ਬੋਰੀ ਨਾਲ
ਉਹ ਉਹ ਆਪਣੇ ਨੌਜਵਾਨ ਖੜੇ ਕੋਲੇ, ਉਹ ਬਿਲਕੁਲ ਬੈਰੀਕੇਡ ਦੇ ਨਾਲ ਖੜੇ ਆ, ਉਹਨਾਂ ਦੇ ਉੱਪਰ ਦੀ ਸੁੱਟੀ ਜਾਂਦੇ ਹਨਾ।
ਹਾਂ ਹਾਂ,
ਉਹ ਦੇਖ ਬਾਈ, ਦਿਖਾਈ ਮਾੜਾ ਜਿਹਾ ਜ਼ੂਮ ਕਰਕੇ, ਬਿਲਕੁਲ ਉਹਨਾਂ ਦੇ ਨੇੜੇ ਆ ਆ ਗਿਆ ਇੱਕ ਹੋਰ। ਔਰ ਆ
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ,
ਆ ਦੇਖੋ ਜੀ, ਰਾਤ ਦੇ ਪੌਣੇ ਨੌਂ ਦਾ ਟਾਈਮ ਆ ਤੇ ਰਾਤ ਨੂੰ ਵੀ ਟੇਕ ਨਹੀਂ ਇਹਨਾਂ ਨੂੰ। ਆਹ ਹਾਲਾਤ ਇਸ ਵਕਤ ਇੱਥੋਂ ਦੇ ਬਾਰਡਰ ਦੇ। ਇੱਕ ਪਾਸੇ ਸਰਕਾਰ ਜਿਹੜੀ ਹੈਗੀ ਆ ਮੀਟਿੰਗਾਂ ਦਾ ਲਗਾਤਾਰ ਸੱਦਾ ਦੇ ਰਹੀ ਆ, ਜਿਹੜੇ ਸਾਡੇ ਕਿਸਾਨ ਆਗੂਆਂ ਨੂੰ ਉੱਧਰ ਗਿਆ ਉਹ ਬੋਰੀਆਂ ਦੇ ਨਾਲ ਜਿਹੜਾ ਦੱਬ ਲੈਂਦੇ ਆ, ਤੇ ਇਸ ਤਰ੍ਹਾਂ ਦੇ ਹਾਲਾਤ ਵੀ ਮੈਨੂੰ ਲੱਗਦਾ ਉਹ ਦੁਨੀਆ ਦੇ ਹੋਰ ਕਿਸੇ ਦੇਸ਼ 'ਚ ਨਹੀਂ ਹੋਣੇ ਕਿ ਇੱਕ ਪਾਸੇ ਤਾਂ ਮੀਟਿੰਗਾਂ ਕੀਤੀਆਂ ਜਾ ਰਹੀਆਂ, ਸਾਡੇ ਪੰਜਾਬ ਦੇ ਵੀ ਜਿਹੜੇ ਲੀਡਰਾਂ ਜਾਂ ਅਫਸਰਾਂ ਦੇ ਵਿੱਚ ਪੈ ਕੇ ਕਿਸਾਨ ਆਗੂਆਂ ਦੇ ਨਾਲ ਲਗਾਤਾਰ ਸੰਪਰਕ ਜਾਂ ਕੇਂਦਰ ਦੇ ਮੰਤਰੀ ਕਦੇ ਸਾਡੇ ਵੀਡੀਓ ਕਾਨਫਰੈਂਸਿੰਗ ਰਾਹੀਂ ਮੀਟਿੰਗਾਂ ਹੁੰਦੀਆਂ ਕਿ ਅਸੀਂ ਗੱਲਬਾਤ ਲਈ ਤਿਆਰ ਆ, ਪਰ ਆਹ ਗੱਲਬਾਤ ਕਰਨ ਦਾ ਕਿਹੜਾ ਤਰੀਕਾ? ਨਾ ਕੋਈ ਟਰੈਕਟਰ ਅੱਗੇ ਵਧ ਰਿਹਾ। ਵੀਰੇ ਦਿਖਾਇਓ ਕਿ ਬਿਲਕੁਲ ਖਾਲੀ ਪਿਆ ਗਰਾਊਂਡ, ਫਿਰ ਇਸ ਵਕਤ ਕੀ ਜ਼ਰੂਰਤ ਪਈ ਆ ਆਹ ਸ਼ੈਲਿੰਗ ਕਰਨ ਦੀ? ਇਹ ਸਿਰਫ ਇੱਕ ਨੌਜਵਾਨਾਂ ਦਾ ਹੌਸਲਾ ਤੋੜਨ ਲਈ ਜਾਂ ਸਾਡੇ ਲੋਕਾਂ ਨੂੰ ਦਬਾਉਣ ਲਈ ਇਹ ਇੱਕ ਅ ਐਲਾਨੀਆ ਜ਼ਬਰ ਆ। ਜਿਸ ਤਰ੍ਹਾਂ ਇਹ ਕੰਧਾਂ ਵਿਚਾਲੇ ਹੈਗੀਆਂ, ਇਹਨਾਂ ਨੇ ਇੱਕ ਹਿਸਾਬ ਨਾਲ ਪੰਜਾਬ ਨੂੰ ਉਸ ਤੋਂ ਬਿਲਕੁਲ ਅਲੱਗ ਕਰ ਦਿੱਤਾ। ਤੇ ਆ ਇੱਕ ਹੋਰ ਆ ਗਿਆ ਇੱਧਰ, ਆ ਨੱਪ ਲਿਆ, ਨੱਪ ਲਿਆ।
ਸ਼ਾਬਾਸ਼ ਜਵਾਨੋ। ਦੇਖੋ ਵੀਰੇ, ਉੱਧਰ ਦਿਖਾਇਓ। ਆ- ਇਸ ਤਰ੍ਹਾਂ ਜਿਹੜਾ ਹਾਲਾਂਕਿ ਥੋੜਾ ਥੋੜਾ ਬਹੁਤ ਅਸਰ ਤਾਂ ਹੋ ਰਿਹਾ ਵੀ ਚਮੜੀ ਆ ਜਿਹੜੀ ਉਹ ਮੱਚਦੀ ਆ, ਅੱਖਾਂ 'ਚੋਂ ਪਾਣੀ ਆਉਂਦਾ, ਇੱਥੋਂ ਤੱਕ ਚੜ੍ਹਦੀ ਆ ਜਿਹੜੀ ਇਹਦੀ ਸਮੈਲ ਆ ਤੇ ਚਮੜੀ ਮੱਚਦੀ, ਅੱਖਾਂ ਮੱਚਦੀਆਂ, ਪਰ ਫਿਰ ਵੀ ਦੇਖੋ ਕਿਸ ਤਰ੍ਹਾਂ ਜਿਹੜਾ ਇਹਦਾ ਅਸਰ ਹੈਗਾ ਉਹਨੂੰ ਬਿਲਕੁਲ ਹੀ ਅ- ਅ- ਕਹੀਏ ਵੀ ਅਸਰ ਤਾਂ ਹੈ, ਪਰ ਫਿਰ ਵੀ ਕੁਛ ਹੱਦ ਤੱਕ ਇਹਦੀ ਰੋਕਥਾਮ ਹੈਗੀ ਆ ਕਿ ਕਿੱਡੀ ਵੱਡੀ ਦਲੇਰੀ ਆ ਕਿ।